ਅੱਛਾ, ਇੱਕ ਮੁੱਦਾ ਸੋਸ਼ਲ ਮੀਡੀਆ ਉੱਤੇ ਭਖ ਰਿਹਾ ਵਾ, ਕਾਫੀ ਵੀਡੀਓ ਵਾਇਰਲ ਹੋ ਰਹੀਆਂ ਵਾ ਕਿ ਚੰਡੀਗੜ੍ਹ ਜਿਹੜੀ ਇੱਕ ਯੂਨੀਵਰਸਿਟੀ ਆ, ਯੂਨੀਵਰਸਿਟੀ ਤੇ ਆਰਐਸਐਸ ਨੇ ਕਹਿ ਲਓ ਕਿ ਆਪਣਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਅੱਗੇ ਤੇ ਆਰਐਸਐਸ ਦੀ ਜੇ ਆਪਾਂ ਪਹਿਲੀ ਗੱਲ ਕਰੀਏ, ਅੱਗੇ ਆਰਐਸਐਸ ਸਿੱਖਾਂ ਦੇ ਗੁਰਦੁਆਰਿਆਂ ਤੇ, ਸਿੱਖਾਂ ਦੀਆਂ ਕਮੇਟੀਆਂ ਤੇ, ਸਿੱਖਾਂ ਦੇ ਤਖਤਾਂ ਤੇ ਕਬਜ਼ੇ ਕਰਨ ਦੀ ਕੋਸ਼ਿਸ਼ ਕਰਦੀ ਸੀ, ਪਰ ਇੱਧਰ ਜ਼ੋਰ ਨਹੀਂ ਪਿਆ ਉਹਨਾਂ ਦਾ। ਕਈਆਂ ਥਾਵਾਂ ਤੇ ਕਰ ਵੀ ਲਏ ਆ। ਇੱਧਰ ਜੇਕਰ ਜ਼ੋਰ ਇੰਨਾ ਨਹੀਂ ਪੈਣ ਦਿੱਤਾ ਸਿੰਘਾਂ ਨੇ, ਜਿਹੜੇ ਜਾਗਰੂਕ ਸਿੰਘ ਸੀਗੇ, ਜਿਹੜੇ ਗੁਰੂ ਨਾਲ ਪਿਆਰ ਕਰਨ ਵਾਲੇ ਸਿੰਘ ਸੀਗੇ, ਉਹਨਾਂ ਨੇ ਆਪਣੀ ਡਾਂਗ ਖੜਕਾਈ। ਹੁਣ ਇਹਨਾਂ ਨੇ ਧਿਆਨ ਕੀਤਾ ਆਰਐਸਐਸ ਵਾਲਿਆਂ ਨੇ ਯੂਨੀਵਰਸਿਟੀਆਂ ਵੱਲ, ਕਾਲਜਾਂ ਵੱਲ। ਕਿਉਂ? ਕਿਉਂਕਿ ਜਿਸ ਉਮਰ ਦੇ ਵਿੱਚ ਬੱਚਾ ਸਕੂਲ ਜਾਂ ਕਾਲਜ ਜਾਂਦਾ ਵਾ, ਉਹ ਉਮਰ ਅਸਲ ਵਿੱਚ ਐਸੀ ਹੁੰਦੀ ਆ ਕਿ ਉਸ ਉਮਰ ਦੇ ਵਿੱਚ ਜੋ ਦਿਮਾਗ ਦੇ ਵਿੱਚ ਕੂੜ ਪ੍ਰਚਾਰ ਭਰ ਦਿੱਤਾ ਜਾਵੇ, ਉੱਥੇ ਹੀ ਉਹ ਬੰਦਾ ਫਿੱਟ ਹੋ ਜਾਂਦਾ ਵਾ। ਬਾਅਦ ਵਿੱਚ ਜਿੰਨੀਆਂ ਉਹਨੂੰ ਦਲੀਲਾਂ ਮਰਜ਼ੀ ਦੇ ਦੇ ਕੇ ਸਮਝਾਇਆ ਜਾਵੇ, ਉਹ ਬੰਦਾ ਕਦੀ ਸਮਝੂਗਾ ਨਹੀਂ। ਹੁਣ ਜੇਕਰ ਸਿੱਖਾਂ ਦੀ ਯੂਥ, ਸਿੱਖਾਂ ਦੀ ਜਨਰੇਸ਼ਨ, ਉਹਨਾਂ ਦੇ ਦਿਮਾਗ ਦੇ ਅੰਦਰ ਜੇਕਰ ਆਰਐਸਐਸ ਨੇ ਸਿੱਖਾਂ ਪ੍ਰਤੀ ਜ਼ਹਿਰ ਭਰਤਾ, ਤੇ ਸਵਾਲ ਇਹ ਆ, ਆਉਣ ਵਾਲੇ ਸਮੇਂ ਦੇ ਵਿੱਚ ਉਹ ਬੱਚੇ ਕਿੰਨੇ ਸਿੱਖੀ ਤੋਂ ਬਾਗੀ ਹੋਣਗੇ, ਇਹ ਗੱਲ ਦੱਸਣ ਦੀ ਮੈਨੂੰ ਲੋੜ ਨਹੀਂ ਹੈ। ਹੁਣ ਆਪਾਂ ਇੱਕ ਗੱਲ ਕਰਦੇ ਹਾਂ ਮੱਸੇ ਰੰਗੜ ਦੀ, ਇੱਕ ਆਪਾਂ ਗੱਲ ਕਰਦੇ ਹਾਂ ਸੂਬੇ ਸਰਹੰਦ ਦੀ, ਔਰੰਗਜ਼ੇਬ ਦੀ, ਜ਼ਕਰੀਆ ਖਾਨ ਦੀ, ਸਾਂਸਲ ਬੇਗ ਬਾਸਲ ਬੇਗ ਦੀ, ਇੱਕ ਆਪਾਂ ਗੱਲ ਕਰਦੇ ਹਾਂ ਜਹਾਂਗੀਰ ਦੀ। ਔਰੰਗਜ਼ੇਬ ਵਰਗਿਆਂ ਦੀ ਗੱਲ ਆਪਾਂ ਜਿੱਥੇ ਕਰੀਏ, ਇਹ ਔਰੰਗਜ਼ੇਬ ਅਸੀਂ ਕਹਿੰਦੇ ਵੀ ਸਾਡੇ ਸਿੱਖਾਂ ਦੇ ਉੱਤੇ ਬੜੇ ਇਹਨਾਂ ਨੇ ਤਸ਼ੱਦਦ ਕੀਤੇ। ਜੇ ਆਪਾਂ ਆਪਣੇ ਇਤਿਹਾਸ ਪੜ੍ਹੀਏ, ਸਮਝੀਏ, ਸੁਣੀਏ ਔਰ ਵਿਚਾਰੀਏ, ਤਸ਼ੱਦਦ ਕਿਹੜੇ ਸਿੱਖਾਂ ਦੇ ਗਲਾਂ ਦੇ ਵਿੱਚ, ਸਿੱਖਾਂ ਦੀਆਂ ਮਾਵਾਂ ਦੇ ਗਲਾਂ, ਔਰਤਾਂ ਦੇ ਗਲਾਂ, ਬੀਬੀਆਂ ਦੇ ਗਲਾਂ ਦੇ ਵਿੱਚ ਉਹਨਾਂ ਦੇ ਹੀ ਨਵ ਜਨਮਿਆਂ ਬੱਚਿਆਂ ਦੇ ਹਾਰ ਬਣਾ ਬਣਾ, ਟੋਟੇ ਬਣਾ ਬਣਾ ਬੀਬੀਆਂ ਦੇ ਗਲਾਂ ਦੇ ਵਿੱਚ ਪਾਏ ਗਏ। ਇੱਕ ਔਰਤ ਦੇ ਸਾਹਮਣੇ ਸੋਚ ਕੇ ਵੇਖੋ, ਉਹਦਾ ਨਵ ਜਨਮਿਆ ਬੱਚਾ ਆਵੇ ਜਿਹਨੂੰ ਤਾਂ ਉਛਾਲ ਕੇ ਥੱਲੇ ਨੇਜਾ ਕਰਕੇ ਨੇਜੇ ਦੇ ਵਿੱਚ ਬੱਚੇ ਨੂੰ ਪਰੋ ਕੇ ਸ਼ਹੀਦ ਕੀਤਾ ਜਾਵੇ। ਫਿਰ ਉਸ ਬੱਚੇ ਦੇ ਨਿੱਕੇ ਨਿੱਕੇ ਟੁਕੜੇ ਕਰਕੇ ਔਰਤ ਦੇ ਗਲ ਦੇ ਵਿੱਚ ਪਾਏ ਜਾਣ। ਸੋਚੋ, ਇਹ ਤਸ਼ੱਦਦ ਸਾਡੇ ਨਾਲ ਹੁੰਦੇ ਰਹੇ। ਅਸੀਂ ਕਹਿੰਦੇ ਆ ਵੀ ਸਿੱਖਾਂ ਨੂੰ ਬੰਦ-ਬੰਦ ਕੱਟੇ ਗਏ। ਅਸੀਂ ਇਤਿਹਾਸ ਪੜ੍ਹਦੇ ਵਿਚਾਰਦੇ ਹਾਂ ਕਿ ਸਿੱਖਾਂ ਨੂੰ ਆਰਿਆਂ ਨਾਲ ਚੀਰਿਆ ਗਿਆ, ਦੇਗਾਂ ਦੇ ਵਿੱਚ ਉਬਾਲਿਆ ਗਿਆ, ਰੂੰ ਦੇ ਵਿੱਚ ਲਵੇਟ ਕੇ ਸਾੜਿਆ ਗਿਆ, ਸਿੱਖਾਂ ਨੂੰ ਚਰਖੜੀਆਂ ਤੇ ਚੜ੍ਹਨਾ ਪਿਆ। ਪਰ ਅਸੀਂ ਕਹਿੰਦੇ ਆ ਵੀ ਸਿੱਖ ਤਾਂ ਵੀ ਖਤਮ ਨਹੀਂ ਹੋਏ। ਸਿੱਖ ਕੌਮ ਅੱਜ ਵੀ ਗੁਰੂ ਸਾਹਿਬ ਦਾ ਨਾਂ ਰੌਸ਼ਨ ਕਰ ਰਹੀ ਹੈ। ਅਸੀਂ ਇਹ ਗੱਲ ਕਰਨੀ ਹੈ। ਹੁਣ ਇੱਥੇ ਇੱਕ ਸਵਾਲ ਉੱਠਦਾ ਵਾ, ਜੋ ਮੈਂ ਆਪਣੇ ਵੱਲੋਂ ਸਵਾਲ ਕਰਾਂ ਇੱਕ, ਜੇਕਰ ਸਿੱਖਾਂ ਦੇ ਇੰਨੇ ਤਸ਼ੱਦਦ ਹੋਣ ਤੋਂ ਬਾਅਦ ਜੇਕਰ ਸਿੱਖ ਨਹੀਂ ਖਤਮ ਹੋਏ, ਤਾਂ ਮੈਂ ਬੇਨਤੀ ਕਰਾਂ ਔਰੰਗਜ਼ੇਬ ਦੇ ਵਾਰਸ ਕਿੱਥੋਂ ਖਤਮ ਹੋ ਗਏ ਹੋਣਗੇ? ਸਵਾਲ ਹੈ ਇੱਕ। ਸੂਬੇ ਸਰਹੰਦ ਦੇ ਵਾਰਸ, ਬਾਬਰ ਦੇ, ਜਹਾਂਗੀਰ ਦੇ ਵਾਰਸ, ਔਰੰਗਜ਼ੇਬ ਦੇ ਵਾਰਸ, ਉਹ ਕਿੱਥੋਂ ਖਤਮ ਹੋ ਗਏ ਹੋਣਗੇ? ਉਹ ਵੀ ਖਤਮ ਨਹੀਂ ਹੋਏ। ਜੇਕਰ ਅਸੀਂ ਇਹਨਾਂ ਤਸ਼ੱਦਦ ਹੋਣ ਤੋਂ ਬਾਅਦ ਅਸੀਂ ਖਤਮ ਨਹੀਂ ਹੋਏ, ਉਹ ਸੂਬੇ ਦੇ ਵਾਰਸ ਉਹ ਵੀ ਖਤਮ ਨਹੀਂ ਹੋਏ। ਉਹ ਕਿੱਥੇ ਆ? ਉਹ ਅੱਜ ਵੀ ਸਾਡੇ ਵਿੱਚ ਬਹੁਤਿਆਂ ਥਾਵਾਂ ਤੇ ਡੇਰੇਦਾਰਾਂ ਦੇ ਰੂਪ 'ਚ ਬੈਠੇ ਆ। ਕਿਹੜੇ ਡੇਰੇ? ਆ ਰਾਧਾ ਸਵਾਮੀਆਂ ਵਰਗੇ। ਕਿਹੜੇ ਡੇਰੇ? ਆ ਨਾਮਧਾਰੀਆਂ ਵਰਗੇ। ਕਿਉਂਕਿ ਨਾਮਧਾਰੀਆਂ ਦੀ ਜੇਕਰ ਆਪਾਂ ਅਸਲ ਵਿੱਚ ਗੱਲ ਕਰੀਏ ਤੇ ਬੜੀ ਵਾਰੀ ਭੈਣੀ ਸਾਹਿਬ ਆਰ ਐਸ ਐਸ ਦਾ ਮੁਖੀ ਮੋਹਨ ਭਾਗਵਤ ਆ ਚੁੱਕਾ ਵਾ ਤੇ ਆ ਕੇ ਸਪੀਚ ਦੇ ਕੇ ਤੇ ਉਹਨਾਂ ਦੇ ਮਨਾਂ ਦੇ ਵਿੱਚ ਸਿੱਖੀ ਦੇ ਉਲਟ ਜ਼ਹਿਰ ਭਰ ਕੇ ਤੇ ਸਿੱਖਾਂ ਨੂੰ ਹਿੰਦੂ ਕਰਾਰ ਕਰਕੇ ਜਾਂਦਾ ਵਾ। ਮੋਹਨ ਭਾਗਵਤ ਦੀਆਂ ਸਪੀਚਾਂ ਸੁਣ ਲਓ ਤੁਸੀਂ, ਉਹ ਹਰ ਵਾਰੀ ਸਪੀਚ ਦੇ ਕੇ ਸਿੱਖਾਂ ਨੂੰ ਸਿੱਖ ਰਹਿਣ ਹੀ ਨਹੀਂ ਦਿੰਦਾ, ਹਿੰਦੂਇਜ਼ਮ ਦੇ ਨਾਲ ਮਿਲਾ ਕੇ ਜਾਂਦਾ ਵਾ। ਹੁਣ ਸਵਾਲ ਇਹ ਆ, ਜੇਕਰ ਉਹ ਆਰ ਐਸ ਐਸ ਜਿਹੜੇ ਨਾਮਧਾਰੀਏ, ਉਹਦੇ ਸੂਬੇ ਦੇ ਔਰੰਗਜ਼ੇਬ ਦੇ ਵਾਰਸ ਰਾਧਾ ਸਵਾਮੀਏ, ਆਹ ਹਰਜੀਤ ਰਸੂਲਪੁਰੀਏ ਵਰਗੇ, ਜੇਕਰ ਇਹ ਵੇਖੀਏ ਕੌਣ ਆ, ਇਹ ਬਾਬਰ ਦੀ ਔਲਾਦ ਆ। ਇਹ ਕਿਹੜੇ ਆ? ਇਹ ਸੂਬੇ ਸਰਹੰਦ ਦੀ ਔਲਾਦ ਆ। ਆਰ ਐਸ ਐਸ ਕੌਣ ਆ? ਇਹ ਉਸ ਜਹਾਂਗੀਰ ਦੀ ਔਲਾਦ ਆ ਜਿਹੜੇ ਗੁਰੂ ਘਰ ਦੇ ਨਾਲ ਮੱਥਾ ਲਾਉਂਦੇ ਗਏ। ਪਰ ਮੈਂ ਸਦਕੇ ਜਾਂਦਾ ਉਸ ਇੱਕ ਭੈਣ ਤੋਂ, ਉਹ ਇੱਕ ਭੈਣ ਦੀ ਵੀਡੀਓ ਨਹੀਂ ਵਾਇਰਲ ਹੋ ਰਹੀ, ਉਹ ਭੈਣ ਨੇ ਇੱਕ ਪੈਰ ਵਿਚਾਰੀ ਨੇ ਕਿਤੇ ਅੰਦਰ ਰੱਖਤਾ। ਅਨੰਦਪੁਰ ਸਾਹਿਬ ਦੇ ਕਿਸੇ ਪਿੰਡ ਦੀ ਆ ਉਹ ਭੈਣ, ਮੈਨੂੰ ਨਾਮ ਵਗੈਰਾ ਵੀ ਚੇਤੇ ਹੀ ਨਹੀਂ ਉਹਦਾ ਪ੍ਰੋਪਰ, ਮੈਂ ਵੀਡੀਓ ਵੇਖੀ ਉਹਦੀ। ਉਹ ਭੈਣ ਨੇ ਇੱਕ ਪੈਰ ਅੰਦਰ ਰੱਖਤਾ, ਇੱਕ ਪੈਰ ਉਹਦਾ ਬਾਹਰ ਸੀ, ਉਹ ਕਾਲਜ ਦੇ ਅੰਦਰ ਦਾਖਲ ਹੋਣ ਲੱਗੀ ਸੀ, ਬਾਹਰੋਂ ਉਹਦੀ ਗਿੱਚੀ ਦੇ ਵਿੱਚੋਂ ਗਰਦਨ ਤੋਂ ਇੱਕ ਪੁਲਿਸ ਵਾਲੀ ਲੇਡੀ ਨੇ ਫੜ ਲਿਆ। ਇੱਕ ਲੇਡੀ ਪੁਲਿਸ ਨੇ ਉਹਨੂੰ ਗਿੱਚੀ ਤੋਂ ਫੜ ਲਿਆ ਧੌਣ ਤੋਂ। ਪਰ ਉਸ ਧੀ ਦੇ, ਉਹ ਸਾਡੀ ਭੈਣ ਦੇ ਹੌਸਲੇ ਨੂੰ ਮੈਂ ਕਹਿੰਦਾ ਦਾਦ ਦੇਣੀ ਪਊਗੀ। ਉਹ ਜਦੋਂ ਇੰਟਰਵਿਊ ਵਾਲੇ ਮੀਡੀਆ ਵਾਲੇ ਨੇ ਪੁੱਛਿਆ, ਜਦੋਂ ਪੱਤਰਕਾਰ ਵੀਰ ਨੇ, ਵੀ ਤੁਹਾਨੂੰ ਡਰ ਨਹੀਂ ਲੱਗਾ, ਤੇ ਉਸ ਭੈਣ ਦਾ ਜੋ ਜਵਾਬ ਸੁਣਿਆ, ਸੱਚ ਜਾਣਿਓ ਦਿਲ ਖੁਸ਼ ਹੋ ਗਿਆ। ਭੈਣ ਨੇ ਜਵਾਬ ਦਿੱਤਾ, ਉਹ ਆਂਦੇ ਵੀ ਕੀ ਕਰ ਲੈਂਦੇ, ਮੇਰੇ ਚਾਰ ਚਪੇੜਾਂ ਮਾਰ ਲੈਂਦੇ। ਉਹ ਭੈਣ ਸਾਡੀ ਆਂਦੇ ਆਂਦੇ ਕੀ ਕਰ ਲੈਂਦੇ, ਕੀ ਕਰ ਲੈਂਦੇ ਮੇਰਾ, ਇੱਕ ਐਫ ਆਈ ਆਰ ਕਰ ਦਿੰਦੇ, ਕੀ ਕਰ ਲੈਂਦੇ ਮੇਰਾ।
ਵੱਧ ਤੋਂ ਵੱਧ ਪਰਚਾ ਦਰਜ ਕਰਕੇ ਕੁਝ ਸਮੇਂ ਵਾਸਤੇ ਅੰਦਰ ਸੁੱਟ ਦਿੰਦੇ ਮੈਨੂੰ, ਉਹ ਆਂਹਦੇ ਇਸ ਤੋਂ ਵੱਧ ਕੀ ਕਰ ਲੈਂਦੇ। ਪਰ ਸਿਰ ਝੁਕਦਾ ਵਾ ਇਹਨਾਂ ਭੈਣਾਂ ਅਗਾੜੀ। ਇਹ ਨੇ ਅਸਲ ਵਿੱਚ ਮਾਈ ਭਾਗੋ ਦੀਆਂ ਵਾਰਸਾਂ, ਇਹ ਨੇ ਅਸਲ ਵਿੱਚ ਜੇ ਆਪਾਂ ਮਾਤਾ ਸਾਹਿਬ ਕੌਰ ਦੇ ਪੁੱਤਰ ਧੀਆਂ ਅਖਵਾਉਂਦੇ ਆ, ਇਹ ਨੇ ਮਾਤਾ ਸਾਹਿਬ ਕੌਰ ਦੀਆਂ ਅਸਲ ਵਾਰਸਾਂ। ਕਿ ਜਿੱਥੇ ਗੁਰੂ ਨਾਨਕ ਸਾਹਿਬ ਨੂੰ ਵੀ ਜੇ ਆਪਾਂ ਇਤਿਹਾਸ ਪੜ੍ਹੀਏ ਵਿਚਾਰੀਏ, ਕਿੱਥੇ ਗੁਰੂ ਨਾਨਕ ਸਾਹਿਬ ਨੂੰ ਹਕੂਮਤ ਝੁਕਾਉਂਦੀ ਰਹੀ, ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨੇ ਮੂੰਹ ਤੇ ਬਾਬਰ ਨੂੰ ਜਾਬਰ ਕਹਿਣ ਦੀ ਜੁਰਤ ਰੱਖੀ। ਗੁਰੂ ਨਾਨਕ ਸਾਹਿਬ ਕਿੱਥੇ ਬਾਹਮਣਾਂ ਨੇ ਜ਼ੋਰ ਪਵਾ ਕੇ ਅਕਬਰ ਦੇ ਦਰਬਾਰ ਦੇ ਵਿੱਚ ਸ਼ਿਕਾਇਤ ਗੁਰੂ ਅਮਰਦਾਸ ਮਹਾਰਾਜ ਦੀ ਕਰਤੀ, ਤੇ ਕਿੱਥੇ ਗਰਜ ਕੇ ਭਾਈ ਜੇਠੇ ਨੇ ਜਾ ਕੇ ਅਕਬਰ ਦੇ ਦਰਬਾਰ 'ਚ ਵਿਆਖਿਆ ਕੀਤੀ, ਕਿੱਥੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਦਾ ਆਪਾਂ ਇਤਿਹਾਸ ਪੜ੍ਹੀਏ ਔਰ ਵਿਚਾਰੀਏ ਔਰ ਸਮਝੀਏ, ਕਿੱਥੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਜਹਾਂਗੀਰ ਨਾਲ ਮੱਥਾ ਲਾ ਲਿਆ, ਉਹ ਬਲਦੀਆਂ ਦੇਗਾਂ ਦੇ ਵਿੱਚੋਂ ਉਬਾਲਿਆ ਗਿਆ, ਪਰ ਗੁਰੂ ਸਾਹਿਬ ਡੋਲੇ ਨਹੀਂ। ਇਹ ਆ ਅਸਲ ਵਿੱਚ ਗੁਰੂ ਦੀਆਂ ਵਾਰਸਾਂ, ਉਹ ਸਾਡੀਆਂ ਭੈਣਾਂ। ਜੇ ਗੁਰੂ ਨਾਨਕ ਸਾਹਿਬ ਨੇ ਕਹਿਣ ਤੋਂ ਮੈਂ ਕਹਿ ਰਿਹਾ, ਜੋ ਗੁਰੂ ਨਾਨਕ ਸਾਹਿਬ ਨੇ ਜੇ ਬਾਬਰ ਨੂੰ ਜਾਬਰ ਕਹਿਣ ਦੀ ਜੁਰਤ ਰੱਖੀ, ਤੇ ਅੱਜ ਸਾਡੀਆਂ ਭੈਣਾਂ ਪੂਰੀ ਜੁਰਤ ਜਿਨ੍ਹਾਂ ਨੇ ਉਸ ਅਫਸਰ ਦੇ ਲੇਡੀ ਦੇ ਸਾਹਮਣੇ ਵਿਖਾਈ, ਮੈਂ ਕਹਿੰਦਾ ਸਿਰ ਝੁਕਦਾ ਉਹਨਾਂ ਧੀਆਂ ਅਗਾੜੀ। ਇਹ ਸਿੱਖਾਂ ਦੇ ਅਸੂਲ ਆ ਇੱਕ। ਮੈਂ ਭਾਈ ਸਰਬਜੀਤ ਸਿੰਘ ਜੀ ਧੁੰਦਾ ਜੀ ਦੀ ਕਥਾ ਸੁਣੀ, ਉਹਨਾਂ ਨੇ ਵੀ ਇਹ ਬਚਨ ਕੀਤਾ। ਉਦਾਂ ਦੇ ਭਾਵੇਂ ਸਿੱਖ ਸਾਡੇ ਦਸਤਾਰਾਂ ਸਜਾਉਣ ਨਾ ਸਜਾਉਣ, ਪਰ ਜਦੋਂ ਗੱਲ ਸਿੱਖ ਦੀ ਦਸਤਾਰ ਤੇ ਆਉਂਦੀ ਆ, ਉਦੋਂ ਸਿੱਖ ਸਜਾ ਕੇ ਦਸਤਾਰ ਨਿਕਲਦਾ ਵਾ ਵੀ ਸਜਾਈ ਆ ਦਸਤਾਰ, ਹਕੂਮਤ ਦੇ ਇੱਕ ਵਾਰੀ ਕਾਲਜ ਨੂੰ ਅੱਗ ਲਾ ਦਿੰਦਾ ਸਰਦਾਰ। ਸਰਦਾਰਾਂ ਦੇ ਲੰਗਰ ਚੁੱਭਦੇ ਆ, ਸਰਦਾਰਾਂ ਦੇ ਸਿੱਖਾਂ ਦੇ ਹੱਥਾਂ ਦੇ ਵਿੱਚ, ਬਾਲਟੀਆਂ ਦੇ ਹੱਥਾਂ ਦੇ ਵਿੱਚ ਪ੍ਰਸ਼ਾਦੇ ਦੀ ਚੰਗੇਰ ਚੁੱਭਦੀ ਆ, ਤੇ ਸਿੱਖ ਲੰਗਰ ਲਾ ਕੇ ਸਾਬਤ ਕਰ ਦਿੰਦਾ ਵਾ ਕਿ ਸਿੱਖ ਐਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ। ਸਹਿਮਤ ਹੋ ਮੇਰੀ ਗੱਲ ਨਾਲ ਕਿ ਨਹੀਂ? ਉਸ ਭੈਣ ਦੇ ਜੋ ਮੈਂ ਜਿਗਰਾ ਵੇਖਿਆ, ਜੋ ਜੁਰਤ ਵੇਖੀ ਉਸ ਭੈਣ ਦੀ, ਦਾਦ ਦੇਣੀ ਪਊਗੀ ਉਹਨੂੰ। ਹੁਣ ਉਹਦੀ ਵੀਡੀਓ ਭੈਣ ਦੀ ਘੁੰਮ ਰਹੀ ਇੱਕ ਦੀ। ਤੇ ਵੇਖੋ ਮੇਰੀ ਬੇਨਤੀ ਆ, ਜਿਹੜੇ ਤੇ ਪਹੁੰਚੇ ਉਹਨਾਂ ਉਹਨਾਂ ਦਾ ਵੀ ਧੰਨਵਾਦ, ਪਰ ਜਿਹੜੇ ਨਹੀਂ ਪਹੁੰਚ ਸਕੇ ਉਹਨਾਂ ਨੂੰ ਵੀ ਮੇਰੀ ਬੇਨਤੀ ਆ, ਸਾਥ ਜ਼ਰੂਰ ਦੇਈਏ। ਇਹ ਅੱਜ ਕੇਵਲ ਸਾਡੀ ਨਬਜ਼ ਟੋਹੀ ਜਾ ਰਹੀ ਆ। ਜਿਵੇਂ ਹੁੰਦਾ ਨਾ ਕੋਈ ਬਾਹਰੋਂ ਆਇਆ ਘੁਸਪੈਠ ਗਿਆ, ਸਾਡੇ ਘਰ ਦੇ ਵਿੱਚ ਆ ਕੇ ਸਾਡੇ ਤੇ ਵਾਰ ਕਰੇ, ਇਹ ਅੱਜ ਉਹ ਵਾਲੇ ਵਾਰ ਕੀਤੇ ਜਾ ਰਹੇ ਆ। ਬਾਹਰੋਂ ਆਏ ਆਰ ਐਸ ਐਸ, ਬਾਹਰੋਂ ਆਏ ਘੁਸਪੈਠ ਗਏ। ਜਿਵੇਂ ਅੱਜ ਸਾਡੇ ਸਕੂਲਾਂ ਔਰ ਕਾਲਜਾਂ ਦੇ ਵਿੱਚ ਜਾ ਕੇ ਘੁਸਪੈਠ ਕਰ ਰਹੇ ਆ, ਇਹ ਉਵੇਂ ਹੋ ਰਿਹਾ ਜਿੱਦਾਂ ਘਰ ਦੇ ਵਿੱਚ ਬੰਦੇ ਨੂੰ ਆ ਕੇ ਬਾਹਰੋਂ ਹਮਲਾਵਰ ਪੈ ਜੇ।
ਇਹ ਸਾਡੇ ਵਿੱਚ ਅੱਜ ਵੜ ਵੜ ਕੇ ਸਾਨੂੰ ਇਹਦਾ ਨੁਕਸਾਨ ਪਹੁੰਚਾਇਆ ਜਾ ਰਿਹਾ ਵਾ। ਸਿੱਖੋ, ਮੇਰੀ ਬੇਨਤੀ ਆ, ਖਦੇੜ ਕੇ ਆਰ ਐਸ ਐਸ ਨੂੰ ਪੰਜਾਬ ਚੋਂ ਬਾਹਰ ਕੱਢ ਦਿਓ। ਸਿੱਖੋ, ਮੇਰੀ ਬੇਨਤੀ ਆ, ਆ ਸੂਬੇ ਦੇ ਵਾਰਸ, ਔਰੰਗਜ਼ੇਬ ਦੇ ਵਾਰਸ ਹਰਜੀਤ ਰਸੂਲਪੁਰੀਏ ਵਰਗੇ, ਹਰਜੀਤ ਰਸੂਲਪੁਰੀਏ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਬਿਆਨ ਦਿੱਤਾ। ਕੀ ਬਿਆਨ? ਉਹ ਆਂਦਾ ਜਿਵੇਂ ਸਿੱਖਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਐਸ ਜੀ ਪੀ ਸੀ ਆ, ਉਹ ਆਂਦਾ ਉਦਾਂ ਹੀ ਹਿੰਦੂਆਂ ਦੀ ਜਿਹੜੀ ਆ ਉਹ ਆਰ ਐਸ ਐਸ ਆ। ਮੈਂ ਉਸ ਮੂਰਖ ਨੂੰ ਬੇਨਤੀ ਕਰ ਦੇਣੀ ਚਾਹੁੰਦਾ ਵਾਂ ਕਿ ਆਰ ਐਸ ਐਸ ਨੇ ਹਮੇਸ਼ਾ ਕੌਮ ਦੇ ਵਿੱਚ, ਦੇਸ਼ ਦੇ ਵਿੱਚ ਅੱਗ ਲਾਈ ਆ। ਆਰ ਐਸ ਐਸ ਦੀ ਦੇਣ ਨਹੀਂ ਕੋਈ ਵੀ। ਪਰ ਜੇਕਰ ਤੁਲਨਾ ਐਸ ਜੀ ਪੀ ਸੀ ਦੀ ਤੁਲਨਾ ਜੇਕਰ ਆਰ ਐਸ ਐਸ ਦੇ ਨਾਲ ਕੀਤੀ ਉਹਨੇ, ਤਾਂ ਮੈਂ ਬੇਨਤੀ ਕਰਨੀ ਚਾਹੁੰਦਾ, ਆਰ ਐਸ ਐਸ ਨੇ ਕੇਵਲ ਤੇ ਕੇਵਲ ਤੇਰੇ ਵਰਗੇ ਬਹਿਰੂਪੀਏ ਪੈਦਾ ਕੀਤੇ ਆ। ਪਰ ਜੇਕਰ ਆਪਾਂ ਸ਼੍ਰੋਮਣੀ ਕਮੇਟੀ ਦੀ ਗੱਲ ਕਰੀਏ, ਸ਼੍ਰੋਮਣੀ ਕਮੇਟੀ ਦੇ ਵਿੱਚ ਨੌਕਰੀਆਂ ਕਰਦੇ ਹਜ਼ਾਰਾਂ ਐਸੇ ਗੁਰੂ ਘਰ ਦੇ ਕੀਰਤਨੀਏ, ਜਿਹੜੇ ਗੁਰੂ ਘਰਾਂ ਦੇ ਵਿੱਚ ਕੀਰਤਨ ਕਰਦੇ ਆ, ਉਹਨਾਂ ਨੂੰ ਤਨਖਾਹ ਭੇਟਾ ਤਨਖਾਹ ਉਹਨਾਂ ਦੀ ਸ਼੍ਰੋਮਣੀ ਕਮੇਟੀ ਦਿੰਦੀ ਆ। ਹਜ਼ਾਰਾਂ ਗ੍ਰੰਥੀ ਸਿੰਘ, ਹਜ਼ਾਰਾਂ ਸੇਵਾਦਾਰ, ਭਾਵੇਂ ਵਰਦਾ ਮੀਂਹ ਹੋਵੇ, ਉਹਨਾਂ ਦੀ ਡਿਊਟੀ ਬਰਛੇ ਤੇ ਲੱਗੀ ਹੋਵੇ ਸੇਵਾਦਾਰਾਂ ਦੀ, ਉਹ ਵਰਦੇ ਮੀਂਹ ਦੇ ਵਿੱਚ ਖਲੋ ਕੇ ਸੰਗਤਾਂ ਨੂੰ ਮੈਨੇਜ ਕਰਦੇ ਆ। ਹਜ਼ਾਰਾਂ ਐਸੇ ਸੇਵਾਦਾਰ ਐਸਜੀਪੀਸੀ ਜਿਨ੍ਹਾਂ ਦੇ ਘਰ ਚਲਾ ਰਹੀ ਹੈ। ਤੇ ਐਸਜੀਪੀਸੀ ਦੀ ਤੁਲਨਾ ਉਸ ਮੂਰਖ ਨੂੰ ਜਵਾਬ ਦੇ ਦੇਵਾਂ, ਤੂੰ ਆਰਐਸਐਸ ਨਾਲ ਨਹੀਂ ਕਰ ਸਕਦਾ। ਆਰਐਸਐਸ ਨੇ ਕੇਵਲ ਆਰਐਸਐਸ ਦੀਆਂ ਸਟੇਟਮੈਂਟਾਂ ਸੁਣ ਲਓ। ਅਕਸਰ ਮੋਹਨ ਭਾਗਵਤ ਇੱਕ ਗੱਲ ਕਹਿੰਦਾ ਵਾ ਕਿ ਇੰਡੀਆ ਦੇ ਵਿੱਚ ਰਹਿਣ ਵਾਲਾ ਚਾਹੇ ਉਹ ਮੁਸਲਮਾਨ ਆ, ਚਾਹੇ ਉਹ ਜੈਨੀ, ਬੋਧੀ, ਕ੍ਰਿਸਚਨ ਜਾਂ ਉਹ ਸਿੱਖ ਹੀ ਆ। ਮੋਹਨ ਭਾਗਵਤ ਆਰਐਸਐਸ ਦਾ ਚੀਫ ਇਹ ਗੱਲ ਕਹਿੰਦਾ ਵਾ ਕਿ ਉਹ ਹਿੰਦੂ ਆ, ਉਹ ਪਾਰਟ ਆਫ ਹਿੰਦੂ ਆ, ਹਿੰਦੂਆਂ ਦਾ ਪਾਰਟ ਆ। ਪਰ ਜੇਕਰ ਸਿੱਖਾਂ ਨੂੰ ਹਿੰਦੂਇਜ਼ਮ 'ਚ ਮਿਲਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਇਹ ਵੀ ਹਿੰਦੂ ਆ, ਤੇ ਮਹਾਰਾਜ ਦੀ ਬਾਣੀ ਦਾ ਇੱਕ ਵਾਕ ਆ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪੁਰਾਣਾ। ਅਸੀਂ ਹਿੰਦੂ ਨਹੀਂ ਆ ਜਿਹਦੇ ਜਿਹੜੇ ਅਸੀਂ ਗਾਇਤਰੀ ਪੜ੍ਹੀਏ, ਅਸੀਂ ਮੁਸਲਮਾਨ ਨਹੀਂ ਆ ਜਿਹੜੇ ਅਸੀਂ ਕਲਮਾ ਪੜ੍ਹੀਏ। ਅਸੀਂ ਕੀ ਆ? We are different. ਅਸੀਂ ਹਿੰਦੂਆਂ ਨਾਲੋਂ ਮੁਸਲਮਾਨਾਂ ਨਾਲੋਂ ਵੱਖਰੇ ਆ। ਸਾਡਾ ਸਿੱਖੀ ਦਾ ਸਿਧਾਂਤ ਵੱਖਰਾ ਵਾ। ਗੁਰ ਸਤਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ। ਇਹ ਸਿੱਖੀ ਦੀ ਡੈਫੀਨੇਸ਼ਨ ਆ। ਉਸ ਮੂਰਖ ਨੂੰ ਜਵਾਬ ਦੇਣਾ ਚਾਹੁੰਦਾ ਮੈਂ, ਇਨਵਾਈਟ ਕਰਨਾ ਚਾਹੁੰਦਾ ਉਸ ਹਰਜੀਤ ਸਿੰਘ ਰਸੂਲਪੁਰ ਵਰਗੇ ਬਹਿਰੂਪੀਆਂ ਨੂੰ ਕਿ ਕਿਸੇ ਸਮੇਂ ਬੈਠ ਸਾਡੇ ਨਾਲ, ਕਿਸੇ ਸਮੇਂ ਵਿਚਾਰ ਕਰ ਸਾਡੇ ਨਾਲ, ਡਿਬੇਟ ਕਰ, ਬਾਣੀ ਦੇ ਵਿੱਚੋਂ ਖੰਡਨ ਕਰਾਂਗੇ ਤੇਰਾ। ਵਿਚਾਰ ਕਰਨ ਜੋਗਾ ਹੈ ਨਹੀਂ, ਬੜੀ ਜਿਹੜੀ ਸੱਦਿਆ ਸਿੰਘਾਂ ਨੇ, ਬੜੀ ਜਿਹੜੀ ਸੱਦਿਆ ਅਸੀਂ, ਵਿਚਾਰ ਕਰਨ ਜੋਗਾ ਹੈ ਨਹੀਂ, ਭੱਜ ਜਾਂਦਾ ਵਾ। ਸਿੱਖੋ, ਅਲਰਟ ਰਹਿਣ ਦੀ ਲੋੜ ਆ। ਜਥੇਬੰਦੀਆਂ ਨੂੰ ਮੇਰੀ ਬੇਨਤੀ ਆ, ਇਹਦਾ ਦਮਾਲਾ ਲਵਾ ਦਿਓ। ਇਹਦੇ ਮੁੱਖ ਤੇ ਦਾੜਾ ਉਹ ਗੁਰੂ ਦਾ ਵਾ, ਕਹਿਣ ਨੂੰ ਜੀ ਨਹੀਂ ਕਰਦਾ। ਇਹਦਾ ਉਹ ਸਾਰਾ ਕੁਝ ਲਵਾ ਕੇ ਇਹਨੂੰ ਖਾਕੀ ਨਿੱਕਰ ਪਵਾ ਦਿਓ, ਜਿੱਥੇ ਮਰਜ਼ੀ ਜਾਵੇ, ਸਾਡਾ ਕੋਈ ਨਹੀਂ ਲੱਗਦਾ। ਦੁੱਖ ਉਦੋਂ ਲੱਗਦਾ ਵਾ ਜਦੋਂ ਬਾਣਾ ਸਿੱਖੀ ਦਾ ਪਾ ਕੇ ਸਿੱਖੀ ਦੀਆਂ ਜੜ੍ਹਾਂ ਦੇ ਵਿੱਚ ਤੇਲ ਕਿਹੋ ਜਿਹਾ ਪਾਉਂਦਾ ਵਾ, ਉਦੋਂ ਦੁੱਖ ਲੱਗਦਾ।